ਵੀਰੇ ਦੀ ਜਿੱਦ ਕਰਨ ਤੋਂ ਬਾਅਦ ਰਾਣੀ ਬੱਚਿਆਂ ਨੂੰ ਲੈ ਕੇ ਆਪਣੇ ਪੇਕਿਆਂ ਨੂੰ ਚੱਲ ਪਈ ਤੇ ਆਪਣੇ ਘਰ ਵਾਲੇ ਮਨਦੀਪ ਨੂੰ ਕਹਿਣ ਲੱਗੀ ਕਿ ਜਲਦੀ ਲੈਣ ਆ ਜਾਇਓ ਤੇ ਵਾਰ-ਵਾਰ ਮੈਨੂੰ ਵਾਪਸ ਆਉਣ ਲਈ ਫੋਨ ਕਰਦੇ ਰਿਹੋ। ਰਾਣੀ, ਕੀ ਹੋ ਗਿਆ ਤੈਨੂੰ? ਅਰਸ਼ ਕਦੋਂ ਦਾ ਤੈਨੂੰ ਉੱਥੇ ਬੁਲਾਉਣ ਦੀ ਜਿੱਦ ਕਰ ਰਿਹਾ ਹੈ। ਜੇਕਰ ਜਾ ਰਹੀ ਏਂ ਤੇ ਕੁਝ ਦਿਨ ਆਰਾਮ ਨਾਲ ਉੱਥੇ ਰਹਿ ਕੇ ਆ। ਭਰਾ ਹੈ ਤੇਰਾ। ਅਚਾਨਕ ਦਿਲਾਂ ਵਿੱਚ ਇੰਨੀ ਫਿੱਕ ਕਿਉਂ? ਜਾਂ ਥੋੜ੍ਹੇ ਦਿਨ ਆਰਾਮ ਨਾਲ ਉੱਥੇ ਗੁਜ਼ਾਰ ਆ। ਰਾਣੀ ਮਨਦੀਪ ਨੂੰ ਕਹਿੰਦੀ ਕਿ ਤੁਸੀਂ ਕੀ ਬੋਲ ਰਹੇ ਹੋ? ਤੁਹਾਨੂੰ ਤਾਂ ਸਿਰਫ ਮੇਰੇ ਤੋਂ ਬਾਅਦ ਆਪਣੀ ਆਜ਼ਾਦੀ ਨਾਲ ਮਤਲਬ ਹੈ, ਕਿਸੇ ਦੂਜੇ ਦੀਆਂ ਭਾਵਨਾਵਾਂ ਨਾਲ ਕੋਈ ਲੈਣਾ ਦੇਣਾ ਨਹੀਂ। ਕਹਿ ਦਿੱਤਾ ਨਾ ਕਿ ਇੱਕ ਦੋ ਚਾਰ ਦਿਨਾਂ ਬਾਅਦ ਮੈਨੂੰ ਵਾਪਸ ਬੁਲਾਉਣ ਦੀ ਜਿੱਦ ਕਰਿਓ। ਬਸ ਇਹੋ ਇੱਕ ਮੇਰੀ ਗੱਲ ਮੰਨ ਲਓ। ਰਾਤ ਦੀ ਟ੍ਰੇਨ ਵਿੱਚ ਮਨਦੀਪ ਨੇ ਰਾਣੀ ਤੇ ਬੱਚਿਆਂ ਨੂੰ ਬਿਠਾ ਦਿੱਤਾ। ਟ੍ਰੇਨ ਅਗਲੇ ਦਿਨ ਸਵੇਰੇ ਜਲੰਧਰ ਪਹੁੰਚਣ ਵਾਲੀ ਸੀ ਤੇ ਨਾ ਜਾਣੇ ਕਿੰਨੇ ਵਿਚਾਰ ਰਾਣੀ ਦੇ ਮਨ ਨੂੰ ਬੇਚੈਨ ਕਰ ਰਹੇ ਸਨ। ਫਿਰ ਸੋਚਣ ਲੱਗੀ ਕਿ ਹੁਣ ਜਲਦੀ-ਜਲਦੀ ਸੌਂ ਜਾਂਦੀ ਹਾਂ ਤੇ ਫਿਰ ਸੁਬਾਹ ਵੀ ਜਲਦੀ ਹੋ ਜਾਵੇਗੀ ਤੇ ਉਸਦੇ ਬੱਚੇ ਵੀ ਸੌਂ ਚੁੱਕੇ ਸਨ। ਟ੍ਰੇਨ ਦੇ ਹਰ ਝਟਕੇ ਨਾਲ ਰਾਣੀ ਹਰ ਵਾਰ ਕੁਝ ਨਾ ਕੁਝ ਨਵਾਂ ਸੋਚਣ ਲੱਗਦੀ। ਉਦੋਂ ਹੀ ਉਸਦੇ ਫੋਨ ਦੀ ਘੰਟੀ ਵੱਜੀ। ਮਨਦੀਪ ਨੇ ਪੁੱਛਿਆ, ਅਜੇ ਤੱਕ ਸੁੱਤੀ ਨਹੀਂ? ਮਨਦੀਪ ਮਸ਼ਕਰੀ ਕਰਦਿਆਂ ਹੋਇਆਂ ਕਹਿਣ ਲੱਗਿਆ ਕਿ ਕਿਤੇ ਮੇਰੀ ਯਾਦ ਤਾਂ ਨਹੀਂ ਆ ਰਹੀ? ਰਾਣੀ ਕਹਿੰਦੀ, ਹਾਂ, ਹੁਣ ਹੋਰ ਜ਼ਿੰਦਗੀ ਵਿੱਚ ਬਚਿਆ ਹੀ ਕੀ ਹੈ। ਚੱਲ ਸੁਣ, ਟ੍ਰੇਨ ਆਪਣੇ ਸਹੀ ਸਮੇਂ ਤੇ ਚੱਲ ਰਹੀ ਹੈ ਤੇ ਸਵੇਰੇ ਜਲਦੀ ਹੀ ਤੁਸੀਂ ਪਹੁੰਚ ਜਾਓਗੇ। ਮੈਂ ਇੱਦਾਂ ਕਰਦਾ ਹਾਂ ਕਿ ਅਰਸ਼ ਨੂੰ ਫੋਨ ਕਰਕੇ ਤੁਹਾਨੂੰ ਸਟੇਸ਼ਨ ਤੋਂ ਲਿਆਉਣ ਲਈ ਕਹਿ ਦਿੰਦਾ ਹਾਂ। ਨਹੀਂ ਨਹੀਂ, ਉਸ ਦੀ ਕੋਈ ਜ਼ਰੂਰਤ ਨਹੀਂ। ਮੈਂ ਆਪਣੇ ਆਪ ਕੈਬ ਬੁੱਕ ਕਰਵਾ ਕੇ ਖੁਦ ਪਹੁੰਚ ਜਾਵਾਂਗੀ। ਤੁਸੀਂ ਸੌਂ ਜਾਓ। ਸਵੇਰੇ ਘਰ ਪਹੁੰਚ ਕੇ ਗੱਲ ਕਰਦੇ ਹਾਂ। ਫੋਨ ਰੱਖਿਆ ਤੇ ਮਨ ਵਿੱਚ ਕਈ ਸਵਾਲ ਜਵਾਬ ਤਹਿਲਕਾ ਮਚਾ ਰਹੇ ਸਨ ਤੇ ਦਿਲ ਵਿੱਚ ਸਾਰੇ ਰਸਤੇ ਪੇਕਿਆਂ ਦੇ ਖਿਆਲ ਆ ਰਹੇ ਸਨ। ਮਾਂ ਦੀ ਆਵਾਜ਼ ਕੰਨਾਂ ਵਿੱਚ ਗੂੰਜ ਰਹੀ ਸੀ, ਜਿਵੇਂ ਉਹ ਕਹਿੰਦੀ ਹੁੰਦੀ ਸੀ ਕਿ ਅਰਸ਼, ਜਾ ਥੋੜ੍ਹੇ ਦਿਨ ਰਾਣੀ ਨੂੰ ਲੈ ਆ, ਉਹਨੂੰ ਇਕੱਲੀ ਨੂੰ ਸਮਾਨ ਅਤੇ ਬੱਚਿਆਂ ਨਾਲ ਆਉਣਾ ਮੁਸ਼ਕਿਲ ਹੋ ਜਾਵੇਗਾ। ਪਰ ਉਸ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਅੱਗੋਂ ਕਹਿੰਦਾ, ਉਹ ਕਿਹੜਾ ਪਹਿਲੀ ਵਾਰ ਆ ਰਹੀ ਹੈ, ਇੱਥੇ ਤਾਂ ਹਰ ਗਲੀ ਦਾ ਬੱਚਾ ਬੱਚਾ ਉਸ ਨੂੰ ਜਾਣਦਾ ਹੈ। ਉਹ ਤਾਂ ਇੱਥੋਂ ਦੀ ਡੌਨ ਹੁੰਦੀ ਸੀ। ਆਪਣੇ ਆਪ ਆ ਜਾਵੇਗੀ। ਪੁਰਾਣੀਆਂ ਗੱਲਾਂ ਯਾਦ ਕਰਕੇ ਰਾਣੀ ਦਾ ਚਿਹਰਾ ਮੁਸਕਾਨ ਨਾਲ ਭਰ ਗਿਆ। ਅਰਸ਼ ਦੇ ਵਿਆਹ ਤੋਂ ਬਾਅਦ ਸਭ ਕੁਝ ਕਿੰਨਾ ਬਦਲ ਗਿਆ ਸੀ। ਮਾਂ ਜਦੋਂ ਵੀ ਮੈਨੂੰ ਲਿਆਉਣ ਲਈ ਕਹਿੰਦੀ ਤਾਂ ਅੱਗੋਂ ਜਵਾਬ ਦਿੰਦਾ ਕਿ ਮਾਂ, ਉਹ ਆਪੇ ਆ ਜਾਵੇਗੀ। ਉਹ ਉਹ ਕੋਈ ਨਿਆਣੀ ਆ, ਕਈ ਸਾਲਾਂ ਤੋਂ ਆਪੇ ਹੀ ਤਾਂ ਆਉਂਦੀ ਆ। ਨਾਲੇ ਉਹਨੇ ਕਿਹੜਾ ਟ੍ਰੇਨ 'ਚ ਬੈਠਣ ਤੋਂ ਪਹਿਲਾਂ ਮੈਨੂੰ ਫੋਨ ਕਰਕੇ ਦੱਸਿਆ ਕਿ ਮੈਂ ਆ ਰਹੀ ਹਾਂ ਤੇ ਮੈਨੂੰ ਅੱਗੋਂ ਆਣ ਕੇ ਲੈ ਜਾਇਓ। ਮਾਂ ਕਹਿੰਦੀ, ਕਮਲਿਆ, ਭੈਣ ਆ ਤੇਰੀ, ਸੋਚ ਜੇਕਰ ਤੂੰ ਉਸ ਨੂੰ ਲੈਣ ਜਾਵੇਂਗਾ ਤਾਂ ਉਹਨੂੰ ਕਿੰਨੀ ਖੁਸ਼ੀ ਹੋਵੇਗੀ।
ਅਰਸ਼ ਕਹਿਣ ਲੱਗਿਆ, ਮਾਂ, ਹੁਣ ਮੇਰੀਆਂ ਵੀ ਜ਼ਿੰਮੇਵਾਰੀਆਂ ਹਨ। ਇਸ ਤਰ੍ਹਾਂ ਕਿਸੇ ਨੂੰ ਲੈ ਜਾ ਲੈ ਜਾਣਾ ਜਾਂ ਫਿਰ ਛੱਡਣ ਆਉਣਾ, ਇਹ ਸਭ ਮੇਰੇ ਲਈ ਮੇਰੇ ਕੋਲ ਟਾਈਮ ਨਹੀਂ ਹੁੰਦਾ। ਜੇਕਰ ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਆ ਸਕਦੀ ਏ ਤੇ ਸਟੇਸ਼ਨ ਤੋਂ ਘਰ ਆਉਣ ਵਿੱਚ ਕੀ ਪਰੇਸ਼ਾਨੀ? ਫਿਰ ਮਾਂ ਨੇ ਰਾਣੀ ਨੂੰ ਫੋਨ ਕਰਕੇ ਕਿਹਾ ਕਿ ਧੀਏ, ਮੈਂ ਇਸ ਨੂੰ ਬਹੁਤ ਵਾਰ ਕਹਿ ਚੁੱਕੀ ਹਾਂ ਕਿ ਤੈਨੂੰ ਸਟੇਸ਼ਨ ਤੋਂ ਲੈ ਆਵੇ, ਪਰ ਅੱਗੋਂ ਟਕੇ ਦਾ ਜਵਾਬ ਦਿੰਦਾ ਹੈ। ਰਾਣੀ ਕਹਿੰਦੀ, ਕੋਈ ਗੱਲ ਨਹੀਂ ਮੰਮੀ, ਤੁਸੀਂ ਉਸ ਨੂੰ ਵਾਰ-ਵਾਰ ਨਾ ਕਹੋ, ਹੁਣ ਉਹ ਵੀ ਬੱਚਾ ਨਹੀਂ ਹੈ, ਉਸ ਦਾ ਵੀ ਵਿਆਹ ਹੋ ਚੁੱਕਿਆ ਹੈ। ਮਾਂ ਅੱਗੋਂ ਰੋਣ ਹਾਕਾ ਮੂੰਹ ਬਣਾ ਕੇ ਕਹਿੰਦੀ ਕਿ ਮੇਰੇ ਜੀਂਦਿਆਂ ਜੀ ਤਾਂ ਮੇਰੀ ਗੱਲ ਮੰਨ ਜਾਂਦਾ, ਮੇਰੇ ਤੋਂ ਬਾਅਦ ਤਾਂ ਆਪੇ ਵੇਖੀ ਜਾਂਦੀ। ਫਿਰ ਜਿਵੇਂ ਮਰਜ਼ੀ ਤੁਸੀਂ ਦੋਵੇਂ ਭੈਣ ਭਰਾਵਾਂ ਨੇ ਰਿਸ਼ਤਾ ਨਿਭਾਉਣਾ ਨਿਭਾਉਂਦੇ ਰਹੋ। ਚੱਲ ਛੱਡ ਮਾਂ, ਕਿਉਂ ਐਵੇਂ ਗੱਲ ਦੀ ਗਲੌੜ ਬਣਾਉਣੀ, ਮੈਂ ਆਪੇ ਆ ਜਾਵਾਂਗੀ, ਤੁਸੀਂ ਵਾਰ-ਵਾਰ ਨਾ ਉਸ ਨੂੰ ਕਿਹਾ ਕਰੋ। ਨਾ ਜਾਣੇ ਕਿੰਨੀਆਂ ਗੱਲਾਂ ਉਸ ਦੇ ਦਿਮਾਗ ਵਿੱਚ ਆਉਣ ਲੱਗੀਆਂ। ਫਿਰ ਧੱਕੇ ਨਾਲ ਅੱਖਾਂ ਬੰਦ ਕਰਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ ਤੇ ਉਸ ਨੂੰ ਨੀਂਦ ਆ ਗਈ। ਸਵੇਰੇ ਅਚਾਨਕ ਘਬਰਾ ਕੇ ਉੱਠੀ ਤਾਂ ਦੇਖਿਆ ਕਿ ਸਹੀ ਸਮੇਂ ਤੇ ਅੱਖ ਖੁੱਲ੍ਹ ਗਈ ਸੀ। ਗੱਡੀ ਸਟੇਸ਼ਨ ਨੂੰ ਜਾ ਰਹੀ ਸੀ। ਬਾਹਰ ਝਾਕ ਕੇ ਦੇਖਿਆ ਤੇ ਜਲੰਧਰ ਜੰਕਸ਼ਨ ਲਿਖਿਆ ਹੋਇਆ ਸੀ। ਫਿਰ ਬੱਚਿਆਂ ਨੂੰ ਉਠਾਉਣ ਲੱਗੀ ਕਿ ਜਲਦੀ ਉੱਠੋ, ਅਸੀਂ ਉਤਰਨਾ ਹੈ, ਜਲਦੀ ਕਰੋ, ਨੀਚੇ ਉਤਰੋ ਤੇ ਕੈਬ ਬੁੱਕ ਕਰਵਾ ਲਵਾਂਗੇ। ਨੀਂਦ ਭਰੀਆਂ ਅੱਖਾਂ ਨਾਲ ਬੱਚੇ ਆਪਣਾ ਆਪਣਾ ਸਮਾਨ ਲੈ ਕੇ ਖੜ੍ਹੇ ਹੋ ਗਏ। ਮਨ ਵਿੱਚ ਸੋਚਣ ਲੱਗੀ ਕਿ ਹੁਣ ਤੱਕ ਮਾਂ ਨੇ ਤਾਂ ਦਸ ਫੋਨ ਕਰ ਦੇਣੇ ਸੀ, ਪਤਾ ਨਹੀਂ ਘਰ ਦਾ ਮਾਹੌਲ ਕਿਵੇਂ ਦਾ ਹੋਵੇਗਾ ਤੇ ਜਾਂਦਿਆਂ ਹੀ ਕਿਸ ਨੂੰ ਆਪਣਾ ਬੈਗ ਫੜਾਵਾਂਗੀ ਤੇ ਕਿਹੜੇ ਕਮਰੇ ਵਿੱਚ ਆਪਣਾ ਸਮਾਨ ਰੱਖਾਂਗੀ। ਇਸੇ ਤਰ੍ਹਾਂ ਦੇ ਕਈ ਸਵਾਲ ਉਸ ਦੇ ਮਨ ਵਿੱਚ ਆਉਣ ਲੱਗੇ। ਫਿਰ ਬੱਚਿਆਂ ਨੂੰ ਉਤਾਰ ਕੇ ਅਟੈਚੀ ਬਾਹਰ ਕੱਢਣ ਲੱਗੀ। ਅਟੈਚੀ ਦਾ ਵਜ਼ਨ ਉਸ ਨੂੰ ਕੁਝ ਹੌਲਾ ਹੌਲਾ ਲੱਗਿਆ। ਲਿਆ, ਇਹ ਮੈਨੂੰ ਫੜਾ, ਜੇਕਰ ਕੋਈ ਹੋਰ ਸਮਾਨ ਹੈ ਤਾਂ ਤੂੰ ਲੈ ਆ। ਉਸਨੇ ਦੇਖਿਆ ਕਿ ਇੱਕ ਪਾਸੇ ਅਟੈਚੀ ਅਰਸ਼ ਨੇ ਫੜਿਆ ਹੋਇਆ ਸੀ। ਰਾਣੀ ਉਸ ਦੇ ਗਲੇ ਲੱਗ ਕੇ ਮਿਲੀ ਤੇ ਕਹਿਣ ਲੱਗੀ, ਇੰਨੀ ਸੁਬਾਹ ਸੁਬਾਹ ਆਉਣ ਦੀ ਕੀ ਜ਼ਰੂਰਤ ਸੀ? ਅਰਸ਼ ਕਹਿੰਦਾ, ਪਹਿਲਾਂ ਸਾਰਿਆਂ ਨੂੰ ਉਤਰਨ ਦੇ, ਬਾਕੀ ਗੱਲਾਂ ਬਾਅਦ ਵਿੱਚ ਆਰਾਮ ਨਾਲ ਬੈਠ ਕੇ ਕਰਾਂਗੇ। ਦੋਵੇਂ ਸਟੇਸ਼ਨ ਵਿੱਚੋਂ ਚੁੱਪਚਾਪ ਲੰਘ ਰਹੇ ਸਨ ਤੇ ਬੱਚੇ ਮਾਮੇ ਨਾਲ ਦੁਨੀਆ ਭਰ ਦੀਆਂ ਗੱਲਾਂ ਕਰਨ ਲੱਗ ਪਏ। ਸਮਾਨ ਕਾਰ ਵਿੱਚ ਰੱਖ ਕੇ ਅਰਸ਼ ਨੇ ਰਾਣੀ ਦੇ ਲਈ ਅਗਲੀ ਸੀਟ ਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਹਾਲ ਚਾਲ ਪੁੱਛਿਆ ਕਿ ਕੀ ਹਾਲ ਆ ਤੇਰਾ? ਭਰਾ ਦੇ ਇੰਨਾ ਪੁੱਛਦਿਆਂ ਹੀ ਰਾਣੀ ਦੀਆਂ ਅੱਖਾਂ ਵਿੱਚੋਂ ਹੰਝੂ ਟਪਕਣ ਲੱਗੇ। ਦਿਲ ਕਰੇ ਕਿ ਉਸ ਨੂੰ ਗਲ ਨਾਲ ਲਗਾ ਕੇ ਉੱਚੀ ਉੱਚੀ ਰੋਵਾਂ ਤੇ ਇਸ ਨੂੰ ਪੁੱਛਾਂ ਕਿ ਬਹੁਤ ਜਲਦੀ ਹਾਲ ਪੁੱਛ ਰਿਹਾ ਮੇਰਾ। ਪਰ ਸ਼ਾਇਦ ਉਮਰ ਦੇ ਤਜਰਬੇ ਨਾਲ ਸਿਰਫ ਸਿਰ ਹਿਲਾ ਕੇ ਠੀਕ ਹਾਂ ਮੈਂ ਜਵਾਬ ਦੇ ਦਿੱਤਾ।
ਫਿਰ ਰਾਣੀ ਨੇ ਚੁੱਪ ਤੋੜੀ ਤੇ ਕਹਿਣ ਲੱਗੀ, ਇੰਨੀ ਠੰਡ ਵਿੱਚ ਲੈਣ ਆਉਣ ਦੀ ਕੀ ਜ਼ਰੂਰਤ ਸੀ? ਪਹਿਲਾਂ ਤਾਂ ਮਾਂ ਤੈਨੂੰ ਲਿਆਉਣ ਲਈ ਜਿੱਦ ਕਰਦੀ ਸੀ ਤੇ ਤੂੰ ਅੱਗੋਂ ਕਹਿੰਦਾ ਸੀ ਕਿ ਉਹ ਇੱਥੋਂ ਦੀ ਡੌਣ ਹੈ, ਆਪਣੇ ਆਪ ਆ ਜਾਵੇਗੀ, ਤੇ ਹੁਣ ਇੰਨਾ ਫਿਕਰ ਕਿਵੇਂ? ਕਿਉਂ ਹੁਣ ਆਪਣੀ ਡੌਣ ਤੇ ਵਿਸ਼ਵਾਸ ਨਹੀਂ ਰਿਹਾ? ਛੋਟੇ-ਮੋਟੇ ਸ਼ਿਕਵੇ ਸ਼ਿਕਾਇਤਾਂ ਨਾਲ ਘਰ ਆ ਗਿਆ। ਘਰ ਵੜਦਿਆਂ ਹੀ ਦੇਖਿਆ ਕਿ ਇਹਨਾਂ ਦੋ ਸਾਲਾਂ ਵਿੱਚ ਕਾਫੀ ਕੁਝ ਬਦਲ ਚੁੱਕਿਆ ਸੀ। ਮਾਂ ਦਾ ਤੁਲਸੀ ਵਾਲਾ ਗਮਲਾ ਵਿਹੜੇ ਵਿੱਚ ਬਹੁਤ ਹੀ ਸੋਹਣੀ ਪੇਂਟਿੰਗ ਦੇ ਨਾਲ ਸਜਾਇਆ ਹੋਇਆ ਸੀ। ਸੋਚ ਰਹੀ ਸੀ ਕਿ ਕਿੰਨੀ ਵੱਡੀ ਹੋ ਗਈ ਹਾਂ, ਵਰਨਾ ਆਟੋ ਤੋਂ ਉਤਰਦਿਆਂ ਹੀ ਮਾਂ ਮਾਂ ਕਹਿ ਕੇ ਅੰਦਰ ਨੂੰ ਭੱਜੀ ਆਉਂਦੀ ਸੀ। ਨਜ਼ਰ ਚੁੱਕ ਕੇ ਦੇਖਿਆ ਤਾਂ ਘਰ ਦੀ ਦਹਿਲੀਜ਼ ਤੇ ਅੱਜ ਉਸ ਨੂੰ ਉਡੀਕਣ ਵਾਲਾ ਕੋਈ ਨਹੀਂ ਸੀ। ਘਰ ਦੀ ਉਸ ਦਹਿਲੀਜ਼ ਤੇ ਰੌਣਕ ਤਾਂ ਸਿਰਫ ਮਾਂ ਨਾਲ ਹੀ ਹੁੰਦੀ ਸੀ। ਜਿਵੇਂ ਹੀ ਦਰਵਾਜ਼ਾ ਖੁੱਲ੍ਹਿਆ, ਭਾਬੀ ਅਤੇ ਬੱਚਿਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ welcome home. ਸੱਚ ਕਹਾਂ ਤੇ ਇਹੋ ਜਿਹਾ ਸਵਾਗਤ ਪੇਕਿਆਂ ਤੇ ਇਸ ਤੋਂ ਪਹਿਲਾਂ ਕਦੀ ਨਹੀਂ ਹੋਇਆ ਸੀ। ਬੱਚੇ ਅਤੇ ਭਾਬੀ ਨਾ ਜਾਣੇ ਕਿੰਨੀਆਂ ਹੀ ਪੁਰਾਣੀਆਂ ਗੱਲਾਂ ਕਰਦੇ ਰਹੇ ਤੇ ਮੇਰੇ ਲਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਬਣਾ ਕੇ ਲਿਆਉਂਦੇ ਰਹੇ ਕਿ ਦੀਦੀ ਆਹ ਲਓ ਤੁਹਾਡੇ ਪਸੰਦ ਵਾਲੀ ਅਦਰਕ ਦੀ ਚਾਹ। ਮੇਰੇ ਬੱਚੇ ਵੀ ਨਾਨਕਿਆਂ ਤੇ ਆ ਕੇ ਬਹੁਤ ਖੁਸ਼ ਸਨ। ਗੱਲਾਂ ਗੱਲਾਂ ਵਿੱਚ ਸਮੇਂ ਦਾ ਪਤਾ ਹੀ ਨਾ ਲੱਗਿਆ ਕਿ ਕਦੋਂ ਗੁਜ਼ਰ ਗਿਆ। ਸਾਰੀਆਂ ਖੁਸ਼ੀਆਂ ਸਨ, ਕੋਈ ਕਮੀ ਨਹੀਂ ਸੀ। ਲੇਕਿਨ ਰਾਣੀ ਦਾ ਮਨ ਸਿਰਫ ਇੱਕ ਜਣੇ ਨੂੰ ਲੱਭ ਰਿਹਾ ਸੀ, ਉਹ ਸੀ ਮਾਂ ਦੇ ਅਹਿਸਾਸ ਨੂੰ। ਬਿਨਾਂ ਮਾਂ ਦੇ ਪੇਕੇ ਕਿਵੇਂ ਹੋ ਸਕਦੇ ਹਨ? ਜਿਵੇਂ ਹੀ ਅੰਦਰ ਗਈ, ਬਰਾਂਡੇ ਵਿੱਚ ਮਾਂ ਦੀ ਫੋਟੋ ਲੱਗੀ ਸੀ ਤੇ ਉੱਥੇ ਹੀ ਖੜ੍ਹੀ ਹੋ ਗਈ ਤੇ ਆਪਣੇ ਹੰਝੂਆਂ ਨੂੰ ਕਾਬੂ ਨਾ ਕਰ ਸਕੀ। ਪਿੱਛੋਂ ਭਾਬੀ ਨੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਦੀਦੀ ਮਨ ਭੈੜਾ ਨਾ ਕਰ, ਅਸੀਂ ਹਾਂ ਨਾ, ਤੁਹਾਡੀ ਪੇਕਿਆਂ ਤੇ ਕਦਰ ਹਮੇਸ਼ਾ ਪਹਿਲਾਂ ਤਰ੍ਹਾਂ ਹੀ ਰਹੇਗੀ। ਹੁਣ ਭਾਬੀ ਨੂੰ ਕਿਵੇਂ ਸਮਝਾਵਾਂ ਕਿ ਮਾਂ ਦੀ ਜਗ੍ਹਾ ਕੋਈ ਕਿਵੇਂ ਲੈ ਸਕਦਾ ਹੈ? ਮੇਰੇ ਚਿਹਰੇ ਤੋਂ ਹੀ ਮੇਰੇ ਦਿਲ ਦੀ ਗੱਲ ਬੁੱਝ ਲੈਂਦੀ ਸੀ। ਆਉਂਦਿਆਂ ਹੀ ਜਿਸ ਦੇ ਸੀਨੇ ਨਾਲ ਲੱਗ ਕੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਤੇ ਦੁੱਖ ਛੂ ਮੰਤਰ ਹੋ ਜਾਂਦੇ ਸਨ। ਹੰਝੂ ਪੂੰਝ ਕੇ ਮਾਂ ਦੇ ਕਮਰੇ ਵਿੱਚ ਗਈ। ਕਮਰਾ ਬਿਲਕੁਲ ਉੱਦਾਂ ਹੀ ਸੀ ਜਿਵੇਂ ਉਹ ਚਾਹੁੰਦੀ ਸੀ। ਰਾਣੀ ਦਾ ਸਮਾਨ ਮਾਂ ਦੇ ਕਮਰੇ ਵਿੱਚ ਰਖਵਾ ਦਿੱਤਾ ਗਿਆ। ਦੇਖਦਿਆਂ ਹੀ ਦੇਖਦਿਆਂ ਚਾਰ ਪੰਜ ਦਿਨ ਉੱਥੇ ਬੀਤ ਗਏ, ਪਤਾ ਹੀ ਨਾ ਲੱਗਿਆ। ਬੀਤੇ ਕੁਝ ਸਾਲਾਂ ਵਿੱਚ ਕਦੀ ਉਹ ਮਹਿਸੂਸ ਹੀ ਨਾ ਕਰ ਸਕੀ ਕਿ ਭਾਬੀ ਦੇ ਹੱਥ ਦਾ ਸਵਾਦ ਵੀ ਬਿਲਕੁਲ ਮਾਂ ਵਰਗਾ ਹੈ। ਅੱਜ ਉਹਨਾਂ ਦੇ ਖਾਣੇ ਦਾ ਸਵਾਦ ਵਿੱਚ ਮਾਂ ਦੇ ਹੱਥਾਂ ਦਾ ਸਵਾਦ ਆ ਰਿਹਾ ਸੀ। ਉਹੀ ਸਬਜ਼ੀ ਜੋ ਬਿਲਕੁਲ ਮਾਂ ਦੇ ਹੱਥਾਂ ਨਾਲ ਬਣੀ ਹੁੰਦੀ ਸੀ। ਮੈਂ ਇਸ ਤੋਂ ਪਹਿਲਾਂ ਕਦੀ ਧਿਆਨ ਹੀ ਨਹੀਂ ਦਿੱਤਾ। ਹਾਂ ਦੀਦੀ, ਸਾਰੇ ਕਹਿੰਦੇ ਹਨ ਮੈਂ ਤਾਂ ਮਾਂ ਤੋਂ ਹੀ ਸਭ ਕੁਝ ਸਿੱਖਿਆ ਸੀ, ਲੇਕਿਨ ਉਹਨਾਂ ਨੂੰ ਹਰ ਸਵਾਦ ਵਿੱਚ ਕਮੀ ਲੱਗਦੀ ਸੀ ਤੇ ਇਸ ਲਈ ਮੈਂ ਤੁਹਾਡੇ ਆਉਣ ਤੇ ਕੁਝ ਬਣਾਉਂਦੀ ਹੀ ਨਹੀਂ ਸੀ। ਵੈਸੇ ਉਹਨਾਂ ਵਰਗਾ ਕੰਮ ਦਾ ਸਲੀਕਾ ਮੈਨੂੰ ਕਿੱਥੇ? ਉਹਨਾਂ ਨੂੰ ਤਾਂ ਹਰ ਚੀਜ਼ ਉੱਪਰ ਪਰਫੈਕਟ ਚਾਹੀਦੀ ਹੁੰਦੀ ਸੀ।
ਹਾਂਜੀ ਭਾਬੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਪਾਪਾ ਦੇ ਜਾਣ ਤੋਂ ਬਾਅਦ ਮਾਂ ਤੇ ਸਾਡੀ ਸਾਰੀ ਜ਼ਿੰਮੇਵਾਰੀ ਆ ਗਈ। ਇੰਨਾ ਨਿਰਭਰ ਹੋਣ ਤੋਂ ਬਾਅਦ ਵੀ ਇੱਕ ਮਜ਼ਬੂਤ ਕਿਰਦਾਰ ਨਿਭਾ ਕੇ ਉਸਨੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ। ਇਹਨਾਂ ਗੱਲਾਂ ਦੌਰਾਨ ਰਾਣੀ ਦੇ ਫੋਨ ਦੀ ਘੰਟੀ ਵੱਜੀ ਤੇ ਉਸਦੀ ਭਾਬੀ ਕਹਿਣ ਲੱਗੀ, ਦੀਦੀ, ਸ਼ਾਇਦ ਜੀਜਾ ਜੀ ਦਾ ਫੋਨ ਆਇਆ ਹੈ। ਫੋਨ ਚੱਕਿਆ ਤੇ ਅੱਗੋਂ ਮਨਦੀਪ ਕਹਿਣ ਲੱਗਿਆ ਕਿ ਕੀ ਗੱਲ, ਹੈਰਾਨ ਲੱਗਦਾ ਹੈ ਕਿ ਪੇਕਿਆਂ ਤੇ ਜਾ ਕੇ ਸਾਨੂੰ ਤਾਂ ਭੁੱਲ ਹੀ ਗਈ, ਕਦੋਂ ਵਾਪਸ ਆ ਰਹੀ ਹੈ? ਰਾਣੀ ਕਹਿਣ ਲੱਗੀ, ਬਸ ਜੀ ਇੱਕ ਦੋ ਦਿਨਾਂ ਵਿੱਚ ਹੀ ਆ ਰਹੀ ਹਾਂ। ਭਰਾ ਵੀ ਉੱਥੇ ਹੀ ਖੜਿਆ ਹੋਇਆ ਸੀ ਤੇ ਕਹਿਣ ਲੱਗਿਆ, ਕਿਉਂ ਰਾਣੀ, ਇੱਥੇ ਤੇਰਾ ਦਿਲ ਨਹੀਂ ਲੱਗਦਾ? ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਤੈਨੂੰ ਮਾਂ ਦੀ ਕਮੀ ਮਹਿਸੂਸ ਨਾ ਹੋਵੇ, ਕਿ ਬਿਨਾਂ ਮਾਂ ਦੇ ਪੇਕੇ ਵੀ ਹੁੰਦੇ ਹਨ ਭਰਾ ਭਰਜਾਈ ਦੇ ਨਾਲ। ਕੀ ਸਾਡੀ ਆਓ ਭਗਤ ਜਾਂ ਫਿਰ ਸਾਡੇ ਆਪਣੇਪਣ ਵਿੱਚ ਕੋਈ ਕਮੀ ਸੀ? ਰਾਣੀ ਕਹਿੰਦੀ, ਅਰਸ਼, ਤੂੰ ਕਿਵੇਂ ਦੀਆਂ ਗੱਲਾਂ ਕਰ ਰਿਹਾ ਹੈ? ਇੱਕ ਗੱਲ ਕਹਾਂ, ਇਹ ਗੱਲਾਂ ਜਾਂ ਫਿਰ ਇਹ ਫਿਕਰ ਤੂੰ ਮਾਂ ਦੇ ਸਾਹਮਣੇ ਕੀਤੀ ਹੁੰਦੀ, ਸ਼ਾਇਦ ਉਸ ਦੀ ਉਮਰ ਦੋ ਤਿੰਨ ਸਾਲ ਹੋਰ ਵੱਧ ਜਾਂਦੀ। ਅੱਜ ਵੀ ਤੂੰ ਉਸ ਦੇ ਜਾਣ ਤੋਂ ਬਾਅਦ ਉਹੀ ਸਭ ਕੁਝ ਕਰ ਹੀ ਰਿਹਾ ਹੈ ਜੋ ਤੇਰੇ ਤੋਂ ਜੀਂਦਿਆਂ ਜੀ ਉਮੀਦ ਕਰਦੀ ਸੀ। ਉਦੋਂ ਤਾਂ ਤੂੰ ਸਭ ਕੁਝ ਹੁੰਦਿਆਂ ਹੋਇਆਂ ਵੀ ਬੇਫਿਕਰ ਸੀ। ਅਰਸ਼ ਕਹਿੰਦਾ, ਭੈਣ, ਅਸੀਂ ਸਾਰੇ ਮੌਜੂਦਾ ਹਾਲਾਤਾਂ ਵਿੱਚ ਜੀ ਰਹੇ ਹਾਂ, ਇਸ ਲਈ ਕਈ ਵਾਰ ਆਪਣੇ ਹੱਕਾਂ ਲਈ ਕੋਈ ਵਿਚਾਰ ਨਾ ਮਿਲਣ ਕਾਰਨ ਅਤੇ ਕਈ ਵਾਰ ਮਾਪਿਆਂ ਦੀਆਂ ਗੱਲਾਂ ਨੂੰ ਨਾ ਸਮਝਣ ਕਾਰਨ ਅਸੀਂ ਹਾਲਾਤਾਂ ਨਾਲ ਸਮਝੌਤਾ ਨਹੀਂ ਕਰ ਪਾਉਂਦੇ। ਮੈਨੂੰ ਲੱਗਦਾ ਸੀ ਕਿ ਮੈਂ ਕੰਮ ਤਾਂ ਕਰ ਰਿਹਾ ਹਾਂ, ਫਿਰ ਵੀ ਮਾਂ ਮੈਨੂੰ ਵਾਰ-ਵਾਰ ਬੋਲ ਕੇ ਕਿਉਂ ਟੋਕ ਰਹੀ ਹੈ। ਅੱਜ ਸਮਝ ਆਉਂਦਾ ਹੈ ਕਿ ਉਹ ਉਹਨਾਂ ਦੀ ਫਿਕਰ ਤੇ ਫਿਕਰ ਵਿੱਚ ਛੁਪਿਆ ਹੋਇਆ ਪਿਆਰ ਸੀ। ਅਸੀਂ ਭਾਵੇਂ ਜਿੰਨੇ ਮਰਜ਼ੀ ਵੱਡੇ ਹੋ ਗਏ ਸੀ, ਪਰ ਉਹਨਾਂ ਲਈ ਤਾਂ ਅਸੀਂ ਅਜੇ ਵੀ ਬੱਚੇ ਹੀ ਸੀ। ਇਹ ਸਭ ਕੁਝ ਮੈਨੂੰ ਉਹਨਾਂ ਦੇ ਜਾਣ ਤੋਂ ਬਾਅਦ ਸਮਝ ਆਇਆ। ਲੇਕਿਨ ਤੂੰ ਵੀ ਤਾਂ ਬਿਲਕੁਲ ਮਾਂ ਵਰਗੀ ਹੀ ਹੈ। ਰਾਣੀ ਨੂੰ ਅਰਸ਼ ਦੀਆਂ ਗੱਲਾਂ ਵਿੱਚ ਸੱਚਾਈ ਨਜ਼ਰ ਆ ਰਹੀ ਸੀ। ਸਾਰਾ ਦਿਨ ਮਨ ਭਰਿਆ ਭਰਿਆ ਰਿਹਾ। ਇੱਦਾਂ ਹੀ ਪੰਦਰਾਂ ਦਿਨ ਬੀਤ ਗਏ। ਪੇਕਿਆਂ ਦੀ ਹਰ ਚੀਜ਼ ਵਿੱਚ ਮਾਂ ਦੀ ਮੌਜੂਦਗੀ ਅੱਜ ਵੀ ਨਜ਼ਰ ਆਉਂਦੀ ਸੀ। ਕੱਲ੍ਹ ਨੂੰ ਵਾਪਸ ਹੀ ਜਾਣਾ ਸੀ, ਸ਼ਾਇਦ ਇਸ ਲਈ ਮਨ ਬੁਝਿਆ ਬੁਝਿਆ ਜਿਹਾ ਸੀ। ਸਾਰੇ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਅਚਾਨਕ ਭਾਬੀ ਨੂੰ ਯਾਦ ਆਇਆ ਕਿ ਦੀਦੀ, ਮਾਂ ਦੇ ਕਮਰੇ ਵਿੱਚ ਉਹਨਾਂ ਦਾ ਇੱਕ ਸੰਦੂਕ ਰੱਖਿਆ ਹੋਇਆ ਹੈ। ਉਹ ਸ਼ਾਇਦ ਉਹਨਾਂ ਦਾ ਸਭ ਤੋਂ ਅਜੀਜ਼ ਸੰਦੂਕ ਸੀ। ਇਹ ਉਸ ਦੀ ਚਾਬੀ ਹੈ, ਮੈਂ ਚਾਹੁੰਦੀ ਹਾਂ ਤੁਸੀਂ ਉਸ ਨੂੰ ਖੋਲ੍ਹੋ। ਰਾਣੀ ਕਹਿਣ ਲੱਗੀ, ਕਿਉਂ? ਮਾਂ ਦੀ ਹਰ ਚੀਜ਼ 'ਤੇ ਤੁਹਾਡਾ ਅਧਿਕਾਰ ਹੈ। ਜਦੋਂ ਅਸੀਂ ਕਿਸੇ ਵੀ ਚੀਜ਼ ਦੇ ਲਈ ਕਦੀ ਕੁਝ ਕਿਹਾ ਹੀ ਨਹੀਂ ਤੇ ਅੱਜ ਇਹ ਸੰਦੂਕ ਅਤੇ ਉਸ ਦੀ ਚਾਬੀ ਮੈਨੂੰ ਕਿਉਂ ਦੇ ਰਹੇ ਹੋ? ਦੀਦੀ, ਮਾਂ ਹਮੇਸ਼ਾ ਕਹਿੰਦੀ ਸੀ ਕਿ ਇਸ ਵਿੱਚ ਇੱਕ ਇਹੋ ਜਿਹੀ ਸੰਪਤੀ ਹੈ ਜੋ ਮੇਰੇ ਤੋਂ ਬਾਅਦ ਸਿਰਫ ਰਾਣੀ ਹੀ ਇਸ ਦੀ ਕੀਮਤ ਸਮਝ ਸਕਦੀ ਹੈ। ਬੁਰਾ ਨਾ ਮਨਾਇਓ, ਜੇਕਰ ਤੁਸੀਂ ਇਸ ਨੂੰ ਖੁਦ ਹੀ ਖੋਲ੍ਹੋਗੇ ਤਾਂ ਬਹੁਤ ਵਧੀਆ ਹੋਵੇਗਾ।
ਕੰਬਦੇ ਹੱਥਾਂ ਨਾਲ ਰਾਣੀ ਨੇ ਉਹ ਸੰਦੂਕ ਖੋਲ੍ਹਿਆ। ਦੁਨੀਆ ਭਰ ਦੀਆਂ ਕਤਰਾਂ ਨਾਲ ਭਰਿਆ ਬਕਸਾ। ਉੱਤੋਂ ਉੱਤੋਂ ਸਭ ਕੁਝ ਪਾਸੇ ਕਰਦੀ ਗਈ। ਪਾਪਾ ਦਾ ਕੁੜਤਾ ਪਜਾਮਾ ਰੱਖਿਆ ਸੀ, ਖਾਦੀ ਦਾ ਕੁੜਤਾ। ਪਾਪਾ ਕਹਿੰਦੇ ਸੀ ਕਿ ਮੇਰਾ ਖਾਦੀ ਦਾ ਕੁੜਤਾ ਸੰਭਾਲ ਕੇ ਰੱਖੋ, ਇਸ ਵਾਰ ਅਰਸ਼ ਦੇ ਜਨਮਦਿਨ ਤੇ ਪਾਵਾਂਗਾ। ਅੱਗੋਂ ਮਾਂ ਕਹਿੰਦੀ ਹੁੰਦੀ ਸੀ ਕਿ ਦੁਨੀਆ ਇੰਨੀ ਅੱਗੇ ਵੱਧ ਗਈ, ਲੋਕ ਪੈਂਟ ਕੋਟ ਪਾਉਂਦੇ ਹਨ ਤੇ ਤੁਸੀਂ ਇਹ ਖਾਦੀ ਦਾ ਕੁੜਤਾ ਪਾਉਣ ਦੀਆਂ ਗੱਲਾਂ ਕਰ ਰਹੇ ਹੋ। ਇੱਦਾਂ ਹੀ ਦੋਨੋਂ ਮਾਤਾ ਪਿਤਾ ਦੀ ਨੋਕ ਝੋਕ ਉਸ ਨੂੰ ਯਾਦ ਆਉਣ ਲੱਗੀ। ਪਰ ਅਰਸ਼ ਦੇ ਜਨਮਦਿਨ ਦੇ ਅਰਮਾਨ ਮਨ ਵਿੱਚ ਹੀ ਲੈ ਕੇ ਪਾਪਾ ਇੱਕ ਦੁਰਘਟਨਾ ਦਾ ਸ਼ਿਕਾਰ ਹੋ ਗਏ। ਸ਼ਾਇਦ ਮਾਂ ਦੇ ਲਈ ਪਾਪਾ ਦੀ ਪਸੰਦ ਦੇ ਕੁੜਤੇ ਤੋਂ ਉੱਤੇ ਕੁਝ ਵੀ ਨਹੀਂ ਸੀ। ਨੀਚੇ ਦੇਖਿਆ ਤੇ ਵੀਰੇ ਦੀ ਛੋਟੀ ਜਿਹੀ ਵਰਦੀ ਜੋ ਜਨਮਦਿਨ ਤੇ ਪਹਿਲੀ ਵਾਰ ਪਾਈ ਸੀ, ਉਹ ਰੱਖੀ ਹੋਈ ਸੀ। ਹਰ ਇੱਕ ਚੀਜ਼ ਮਾਂ ਨੇ ਬੜੇ ਪਿਆਰ ਨਾਲ ਸਾਂਭ ਕੇ ਰੱਖੀ ਸੀ। ਅਚਾਨਕ ਹੱਥ ਵਿੱਚ ਉਹ ਗੁੱਡੀ ਆਈ ਜੋ ਰਾਣੀ ਨੇ ਕਦੀ ਜਿੱਦ ਕਰਕੇ ਉਸ ਤੋਂ ਲਈ ਸੀ। ਰਾਣੀ, ਜੇਕਰ ਹੁਣ ਜਿੱਦ ਕੀਤੀ ਤਾਂ ਤੇਰੇ ਮੂੰਹ ਤੇ ਥੱਪੜ ਮਾਰਾਂਗੀ। ਮਾਂ, ਮੈਨੂੰ ਉਹ ਗੁੜੀਆ ਚਾਹੀਦੀ ਹੈ। ਦਿਮਾਗ ਖਰਾਬ ਹੈ ਤੇਰਾ, ਇੰਨੀ ਮਹਿੰਗੀ ਗੁੱਡੀ, ਕੁਝ ਹੋਰ ਲੈ ਲੈ ਬੇਟਾ, ਥੋੜ੍ਹੇ ਦਿਨਾਂ ਬਾਅਦ ਤੂੰ ਇਸ ਨੂੰ ਹੱਥ ਵੀ ਨਹੀਂ ਲਾਉਣਾ। ਲੇਕਿਨ ਰਾਣੀ ਦੇ ਸਿਰ ਤੇ ਤਾਂ ਉਹ ਨਿੱਪਲ ਵਾਲੀ ਵੱਡੀ ਸਾਰੀ ਗੁੱਡੀ ਦਾ ਭੂਤ ਸਵਾਰ ਸੀ। ਉਸ ਨੂੰ ਲੈ ਕੇ ਥੋੜ੍ਹੇ ਦਿਨ ਖੇਡ ਕੇ ਉਸ ਨੂੰ ਵਿਹੜੇ ਵਿੱਚ ਵਗਾ ਕੇ ਮਾਰਿਆ। ਪਰ ਮਾਂ ਨੇ ਉਸ ਨੂੰ ਹਮੇਸ਼ਾ ਇਹ ਕਹਿ ਕੇ ਸੰਭਾਲਿਆ ਕਿ ਇਹ ਮੈਂ ਤੇਰੀ ਧੀ ਨੂੰ ਦੇਵਾਂਗੀ। ਪਰ ਪਤਾ ਨਹੀਂ ਕਿੰਨੀਆਂ ਇਹੋ ਜਿਹੀਆਂ ਯਾਦਾਂ ਉਸ ਸੰਦੂਕ ਵਿੱਚ ਕੈਦ ਸਨ, ਜੋ ਸ਼ਾਇਦ ਇੱਕ ਮਾਂ ਦੇ ਲਈ ਬਹੁਤ ਖਾਸ ਸਨ। ਤੇ ਰਾਣੀ ਦੇ ਮੂੰਹ ਚੋਂ ਨਿਕਲਿਆ ਕਿ ਇਹ ਸੰਦੂਕ ਮੈਂ। ਹਾਂ ਹਾਂ ਦੀਦੀ, ਇਸ ਦੀ ਕੀਮਤ ਤੁਹਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ। ਅੱਧੀ ਰਾਤ ਤੱਕ ਗੱਲਾਂ ਕਰਕੇ ਸਾਰੇ ਸੌਂ ਗਏ। ਰਾਣੀ ਮੱਧਮ ਰੌਸ਼ਨੀ ਵਿੱਚ ਕੰਧ ਤੇ ਲੱਗੀ ਮਾਂ ਦੀ ਤਸਵੀਰ ਨੂੰ ਦੇਖ ਰਹੀ ਸੀ ਤੇ ਕਹਿ ਕਹਿ ਰਹੀ ਸੀ ਕਿ ਕਿੱਥੇ ਚਲੀ ਗਈ ਤੂੰ ਮਾਂ, ਸਭ ਕੁਝ ਹੁੰਦਿਆਂ ਹੋਇਆਂ ਵੀ ਤੇਰੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ। ਅੱਖ ਬੰਦ ਕੀਤੀ ਤੇ ਦੇਖਿਆ ਕਿ ਮਾਂ ਦੇ ਨਾਲ ਮਾਂ ਉਸ ਦੇ ਨਾਲ ਖੜ੍ਹੀ ਸੀ। ਕਹਿਣ ਲੱਗੀ, ਰਾਣੀ, ਸਾਰਾ ਸਮਾਨ ਰੱਖ ਲਿਆ ਨਾ? ਇਹ ਵੇਖ, ਮੈਂ ਤੇਰੇ ਲਈ ਸੂਟ ਰੱਖਿਆ ਸੀ, ਇਸ ਨੂੰ ਵੀ ਨਾਲ ਲੈ ਜਾ। ਮਾਂ, ਇਹ ਤਾਂ ਤੁਹਾਨੂੰ ਮਾਮਾ ਜੀ ਨੇ ਦਿੱਤਾ ਸੀ। ਨਹੀਂ ਧੀਏ, ਮੈਂ ਪਾਵਾਂ ਜਾਂ ਤੂੰ, ਗੱਲ ਤਾਂ ਇੱਕ ਹੀ ਹੈ। ਮੈਂ ਇਹ ਰੰਗ ਕਿੱਥੇ ਪਾਉਣੀ ਆ, ਤੇ ਮੈਂ ਤਾਂ ਉਸੇ ਦਿਨ ਹੀ ਤੇਰੇ ਲਈ ਰੱਖ ਦਿੱਤਾ ਸੀ। ਆ ਲੈ, ਆ ਅਚਾਰ ਦਾ ਡੱਬਾ ਵੀ ਰੱਖ ਲੈ। ਮਾਂ, ਭਾਬੀ ਕੀ ਕਹੇਗੀ? ਕੋਈ ਕੁਝ ਨਹੀਂ ਕਹੇਗਾ, ਮੈਂ ਚੁੱਪਚਾਪ ਤੇਰੀ ਪਸੰਦ ਦੀਆਂ ਚੀਜ਼ਾਂ ਪਾ ਕੇ ਰੱਖੀਆਂ ਸਨ, ਰੱਖ ਲੈ ਇਹ ਸਭ ਕੁਝ ਆਪਣੇ ਬੈਗ ਵਿੱਚ। ਸਵੇਰੇ ਵਧਾਈ ਸੀ ਤੇ ਹੌਲੀ ਜਿਹੀ ਪਰਸ ਵਿੱਚੋਂ ਰੁਮਾਲ ਕੱਢਿਆ ਤੇ ਇੱਕ ਗੰਢ ਖੋਲ੍ਹਣ ਲੱਗੀ। ਕੁਝ ਪੈਸੇ ਕੱਢ ਕੇ ਧੀ ਦੇ ਹੱਥ ਵਿੱਚ ਰੱਖ ਦਿੱਤੇ। ਇਹ ਸਭ ਕਿਉਂ ਮਾਂ, ਇੰਨਾ ਕੁਝ ਤਾਂ ਦੇ ਦਿੱਤਾ ਹੈ। ਮੇਰਾ ਪਿਆਰ ਤੇ ਆਸ਼ੀਰਵਾਦ ਹੈ ਧੀਏ, ਜੇਕਰ ਤੇਰੇ ਪਾਪਾ ਹੁੰਦੇ ਬਿਨਾਂ ਕਹੇ ਤੇਰੇ ਲਈ ਕਿੰਨਾ ਕੁਝ ਕਰਦੇ। ਚੱਲ ਜਲਦੀ ਕਰ, ਕੁਝ ਖਾਧੇ ਬਿਨਾਂ ਮੈਂ ਤੈਨੂੰ ਘਰ ਚੋਂ ਨਹੀਂ ਜਾਣ ਦੇਵਾਂਗੀ। ਜੇਕਰ ਸਹੁਰਿਆਂ ਤੇ ਕੋਈ ਉੱਚੀ ਨੀਵੀਂ ਗੱਲ ਹੋ ਜਾਵੇ ਤਾਂ ਧੀਏ ਗੱਲ ਨੂੰ ਉੱਥੇ ਹੀ ਨੱਪ ਦੇਈਂ ਤੇ ਹਮੇਸ਼ਾ ਆਪਣੇ ਘਰੇ ਰਾਜੀ ਖੁਸ਼ੀ ਰਹੀਂ।
ਇੰਨਾ ਕਹਿ ਕੇ ਮਾਂ ਨੇ ਪਿਆਰ ਨਾਲ ਗਲ ਨਾਲ ਲਗਾ ਲਿਆ ਤੇ ਉੱਤੋਂ ਆਵਾਜ਼ ਪਈ ਕਿ ਰਾਣੀ, ਹੁਣ ਸੁੱਤੀ ਹੀ ਰਹੇਂਗੀ, ਤੇਰੀ ਟ੍ਰੇਨ ਦਾ ਟਾਈਮ ਹੋ ਗਿਆ। ਹਾਂ ਮੰਮੀ, ਕਹਿ ਕੇ ਜਿਵੇਂ ਹੀ ਅੱਖ ਖੁੱਲ੍ਹੀ, ਸਾਹਮਣੇ ਭਾਬੀ ਖੜ੍ਹੀ ਸੀ। ਦਿਲ ਕਰੇ ਕਿ ਕਹਿ ਦੇਵਾਂ, ਭਾਬੀ ਮੈਨੂੰ ਕਿਉਂ ਉਠਾਇਆ, ਮੈਂ ਤਾਂ ਮਾਂ ਦੇ ਕੋਲ ਖੜ੍ਹੀ ਸੀ। ਜਲਦੀ ਜਲਦੀ ਉੱਠ, ਤਿਆਰ ਹੋ। ਭਾਬੀ ਨੇ ਨਾਸ਼ਤਾ ਕਰਵਾ ਕੇ ਵਿਦਾ ਕੀਤਾ। ਵੀਰਾ ਵੀ ਪਿੱਛੇ ਖੜ੍ਹਾ ਸੀ ਤੇ ਕਹਿਣ ਲੱਗਿਆ, ਭੈਣ ਆਉਂਦੀ ਜਾਂਦੀ ਰਹੀਂ ਤੇ ਜਲਦੀ ਜਲਦੀ ਆਇਆ ਕਰ। ਇੱਕ ਦੂਜੇ ਦੇ ਗਲ ਲੱਗ ਕੇ ਦੋਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਤੇ ਕਦੀ ਵੀ ਸਾਨੂੰ ਪਰਾਇਆ ਨਾ ਸਮਝੀਂ, ਤੇਰੇ ਪੇਕਿਆਂ 'ਤੇ ਹਮੇਸ਼ਾ ਤੇਰਾ ਇਸੇ ਤਰ੍ਹਾਂ ਹੀ ਸਵਾਗਤ ਹੁੰਦਾ ਰਹੇਗਾ, ਇਹ ਇੱਕ ਭਰਾ ਦਾ ਵਾਅਦਾ ਹੈ। ਮੁਸਕਰਾ ਕੇ ਮਾਂ ਦੀ ਫੋਟੋ ਨੂੰ ਪ੍ਰਣਾਮ ਕਰਕੇ ਜਾਣ ਲੱਗੀ ਕਿ ਜਾ ਰਹੀ ਹਾਂ ਮਾਂ, ਅੱਜ ਤੇਰੇ ਤੋਂ ਬਗੈਰ ਪੇਕੇ ਕੀ ਹੁੰਦੇ ਹਨ ਇਹ ਜਾਣ ਲਿਆ। ਤੂੰ ਸਿਰਫ ਅੱਖਾਂ ਤੋਂ ਦੂਰ ਹੋਈ ਹੈ, ਤੇਰੀ ਮੌਜੂਦਗੀ ਤਾਂ ਪੇਕੇ ਸ਼ਬਦ ਵਿੱਚ ਹੈ। ਘਰ ਪਹੁੰਚ ਕੇ ਗੁੰਮਸੁੰਮ ਬੈਠੀ ਰਹੀ ਤੇ ਮਨਦੀਪ ਕਹਿਣ ਲੱਗਿਆ, ਕੀ ਗੱਲ ਮੈਡਮ, ਤੂੰ ਤਾਂ ਤਿੰਨ ਚਾਰ ਦਿਨਾਂ ਵਿੱਚ ਹੀ ਆਉਣ ਵਾਲੀ ਸੀ। ਲੱਗਦਾ ਹੈ ਭਰਾ ਦੇ ਮੋਹ ਨੇ ਤੈਨੂੰ ਉੱਥੇ ਬੰਨ੍ਹ ਕੇ ਰੱਖ ਲਿਆ। ਭਰਾ ਨੇ ਖੂਬ ਤੇਰੀ ਆਓ ਭਗਤ ਕੀਤੀ, ਸਾਰੇ ਗਿਲੇ ਸ਼ਿਕਵੇ ਲੱਗਦਾ ਹੈ ਹੁਣ ਦੂਰ ਹੋ ਗਏ। ਤੂੰ ਤਾਂ ਜਾਣ ਤੋਂ ਪਹਿਲਾਂ ਬਹੁਤ ਹੀ ਘਬਰਾ ਰਹੀ ਸੀ, ਹੁਣ ਦੱਸ ਕਿਵੇਂ ਲੱਗੇ ਬਿਨਾਂ ਮਾਂ ਦੇ ਪੇਕੇ? ਅੱਖਾਂ ਵਿੱਚ ਹੰਝੂ ਲੈ ਕੇ ਭਰੇ ਗਲੇ ਨਾਲ ਬੋਲੀ ਕਿ ਮਾਂ ਬਿਨਾਂ ਪੇਕੇ ਪੇਕੇ ਨਹੀਂ ਹੁੰਦੇ। ਉਸ ਦਾ ਝਿੜਕਣਾ ਤੇ ਫਿਰ ਪਿਆਰ ਨਾਲ ਮਨਾਉਣਾ, ਇਹ ਸਭ ਕੁਝ ਆਪਣੇ ਆਪ ਵਿੱਚ ਅਨੋਖਾ ਹੁੰਦਾ ਹੈ। ਉਸ ਦੇ ਗਲੇ ਲੱਗਣਾ ਤੇ ਉਸ ਦੀ ਝੋਲੀ ਵਿੱਚ ਸਿਰ ਰੱਖ ਕੇ ਆਪਣਾ ਸਾਰਾ ਬਚਪਨ ਜੀ ਲੈਣਾ। ਆਪਣੇ ਬੱਚਿਆਂ ਦੀ ਪਸੰਦ ਨਾਪਸੰਦ ਸਭ ਕੁਝ ਪੇਕਿਆਂ 'ਤੇ ਮਾਂ ਪੂਰਾ ਕਰਦੀ ਹੈ। ਬੇਸ਼ੱਕ ਅਰਸ਼ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਕਿ ਮੈਨੂੰ ਕੋਈ ਕਮੀ ਮਹਿਸੂਸ ਨਾ ਹੋਵੇ, ਪਰ ਉੱਥੇ ਹੀ ਇਹ ਗੱਲਾਂ ਤੋਂ ਵੀ ਅਹਿਸਾਸ ਹੁੰਦਾ ਹੈ ਕਿ ਕੱਲ੍ਹ ਤੱਕ ਮੂੰਹ ਵਿੱਚੋਂ ਕੁਝ ਵੀ ਬੋਲਣ ਤੇ ਲੜਾਈ ਝਗੜਾ ਕਰਨ ਵਾਲਾ ਭਰਾ ਅੱਜ ਜ਼ਿੰਮੇਵਾਰੀਆਂ ਵਿੱਚ ਬੱਝ ਕੇ ਮੇਰੇ ਤੋਂ ਕਿੰਨਾ ਦੂਰ ਹੋ ਗਿਆ ਹੈ। ਜਿਨ੍ਹਾਂ ਗੱਲਾਂ ਦੇ ਲਈ ਮਾਂ ਪਿਓ ਉਸਨੂੰ ਹਮੇਸ਼ਾ ਝਿੜਕਦੀ ਤੇ ਤਾਅਨੇ ਮਾਰਦੀ ਸੀ, ਉਹ ਫਿਰ ਵੀ ਪੂਰੀਆਂ ਨਹੀਂ ਕਰਦਾ ਸੀ, ਅੱਜ ਉਹਨਾਂ ਸਭ ਗੱਲਾਂ ਦਾ ਉਹ ਖਿਆਲ ਰੱਖਣਾ ਜਾਣਦਾ ਹੈ ਤੇ ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਸੀ। ਮਾਂ ਦੇ ਜਾਣ ਨਾਲ ਮੇਰਾ ਭਰਾ ਦੂਰ ਹੋ ਗਿਆ। ਉਸ ਦੀ ਜਗ੍ਹਾ ਇੱਕ ਜ਼ਿੰਮੇਵਾਰ ਪਤੀ, ਪਿਤਾ ਅਤੇ ਰਿਸ਼ਤਾ ਨਿਭਾਉਣ ਵਾਲਾ ਭਰਾ ਖੜ੍ਹਿਆ ਸੀ। ਫਿਰ ਹੰਝੂ ਪੂੰਝ ਕੇ ਬੋਲੀ ਕਿ ਮਾਂ ਤੋਂ ਬਿਨਾਂ ਕਾਹਦੇ ਪੇਕੇ ਜੀ। ਮਾਂ ਤੋਂ ਬਿਨਾਂ ਪੇਕਿਆਂ ਦੀ ਕਲਪਨਾ ਕਰਨ ਨਾਲ ਵੀ ਰੂਹ ਕੰਬ ਜਾਂਦੀ ਹੈ। ਆਉਂਦਿਆਂ ਆਉਂਦਿਆਂ ਕਹਿ ਰਿਹਾ ਸੀ ਕਿ ਜਲਦੀ ਆਈਂ, ਇਹੀ ਤਾਂ ਪੇਕਿਆਂ ਦੀ ਦੂਰੀ ਦਾ ਅਹਿਸਾਸ ਹੈ। ਪਹਿਲਾਂ ਦਿਲ ਵਿੱਚ ਜਾਣ ਦੀ ਉਤਸੁਕਤਾ ਹੁੰਦੀ ਸੀ। ਮਾਂ ਹਰ ਰੋਜ਼ ਕਹਿੰਦੀ ਸੀ ਕਿ ਧੀਏ ਕਦੋਂ ਆ ਰਹੀ ਏਂ? ਸੱਚ ਕਹਾਂ ਮਨਦੀਪ, ਪੇਕਿਆਂ ਤੋਂ ਚਾਹੇ ਜਿੰਨਾ ਵੀ ਤੁਹਾਡਾ ਕੋਈ ਇੰਤਜ਼ਾਰ ਹੋਵੇ, ਪਰ ਮਾਂ ਬਿਨਾਂ ਪੇਕੇ ਪੇਕੇ ਨਹੀਂ ਹੁੰਦੇ।
ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਬਿਨਾਂ ਮਾਂ ਤੋਂ ਪੇਕੇ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਅਸੀਂ ਇਸ ਕਹਾਣੀ ਦੇ ਮਾਧਿਅਮ ਰਾਹੀਂ ਮਾਂ ਦੇ ਮਰਨ ਤੋਂ ਬਾਅਦ ਇੱਕ ਧੀ ਦੇ ਅਹਿਸਾਸ ਤੇ ਕਲਪਨਾ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੀ ਰਾਏ ਵੀ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਪੰਜਾਬੀ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।